ਹੱਦ ਹੋ ਗਈ ਤੇਰੇ ਵਾਲੀ, ਜੇ ਤੇ ਝਾੜੂ ਲਾਉਣ ਗਈ ਤੇ ਤੂੰ ਮੀਂਹ ਚ ਲਾਉਣ ਚੱਲ ਗਈ, ਉਹ ਵੀ ਤੈਨੂੰ ਮਸਾਂ ਵਰਜਿਆ, ਤੇ ਜੇ ਤੈਨੂੰ ਸਬਜ਼ੀ ਕੱਟਣ ਡਾਹਿਆ ਤਾਂ ਤੂੰ ਉਹ ਵੀ ਵੱਢ ਵੱਢ ਸੁੱਟੀ ਜਾਣ ਡਈ ਆ।
ਮੰਮੀ, ਤੁਹਾਨੂੰ ਸਬਜ਼ੀ ਬਣਾਈ ਤੇ ਮੇਰੀ ਪਸੰਦ ਆਉਣੀ ਨਹੀਂ ਹੈ ਦੀਦੀ। ਤੁਸੀਂ ਇਦਾਂ ਕਰੋ, ਘਰ ਦੇ ਕੰਮ ਤੁਸੀਂ ਆਪ ਹੀ ਕਰ ਲਿਆ ਕਰੋ, ਠੀਕ ਵਾ ਨਾ? ਤੇ ਮੈਂ ਹਵੇਲੀ ਦਾ ਨਾ ਡੰਗਰਾਂ ਦਾ ਕਰ ਆਇਆ ਕਰੂੰਗੀ। ਮੇਰੇ ਕੋਲ ਉਹ ਕੰਮ ਹੀ ਹੋਣੇ ਆ, ਆਹ ਨਹੀਂ ਜੇ ਮੇਰੇ ਕੋਲ ਹੋਣਾ, ਇਹ ਤੁਸੀਂ ਕਰ ਲਿਆ ਕਰੋ ਆਪੇ ਹੀ। ਵੇਖਾਂ, ਹੁਣ ਆਪ ਵੀ ਤੇ ਝਾੜੂ ਉਦਾਂ ਹੀ ਡਈ ਆ ਮਾਰਨ, ਜਿੱਦਾਂ ਹੱਥ ਦੁਖਾਉਂਦੇ ਹੁੰਦੇ ਆ। ਤੇ ਮੈਂ ਸੋ ਕੱਲ ਚੰਡ ਕੇ ਡਈ ਸੀ ਮਾਰਨ, ਉਹੋ ਹੀ ਗੱਲ। ਬੜੀ ਬਣਦੀ ਆ ਆਪਣੇ ਆਪ ਦੇ ਵਿੱਚ। ਕੋਈ ਨਹੀਂ ਆ, ਵੇਖਣ ਹੀ ਡਈ ਆ ਹਾਲੇ।
ਰੁਪਿੰਦਰ, ਉਹ ਕੱਲੀ ਡਈ ਆ ਕੰਮ ਕਰਨ ਤੇ ਤੂੰ ਵੀ ਨਾਲ ਕਰਾ ਲੈਣਾ ਸੀ ਥੋੜਾ ਬਹੁਤਾ।
ਮੰਮੀ, ਮੈਂ ਦੱਸੋ ਹੁਣ ਕੀ ਕਰਾਵਾਂ? ਮੇਰਾ ਕੰਮ ਕੀਤਾ ਤੇ ਨਾ ਉਦਾਂ ਹੀ ਪਸੰਦ ਨਹੀਂ ਆਉਂਦਾ ਹੈਗਾ।
ਪੁੱਤ, ਤੇਰਾ ਕੀਤਾ ਪਸੰਦ ਕਿਉਂ ਨਹੀਂ ਆਉਂਦਾ? ਕਿੰਨੇ ਤੈਨੂੰ ਇੰਨੀ ਗੱਲ ਕਹਿ ਤੀ ਆ?
ਕਹਿਣਾ ਮੰਮੀ ਕਿੰਨੇ ਆ, ਕੱਲ ਤੁਸੀਂ ਵੀ ਤੇ ਉੱਥੇ ਹੀ ਬੈਠੇ ਸੀ ਜਦੋਂ ਮੈਂ ਝਾੜੂ ਡਈ ਸੀ ਲਾਉਣ। ਤੁਸੀਂ ਵੀ ਵਿੱਚੇ ਕਹੀ ਜਾਂਦੇ ਸੀ, ਤੈਨੂੰ ਬਾਹਰ ਕਿਹਨੇ ਵੇਖ ਲੈਣਾ ਵਾ, ਤੂੰ ਗੇਟ ਗਾੜੀ ਡਈ ਏਂ ਝਾੜੂ ਮਾਰਨ। ਤਾਂ ਹੁਣ ਅੱਜ ਉਹ ਵੀ ਤੇ ਡਈ ਆ, ਉਹਨੂੰ ਤੇ ਕਿਸੇ ਨੇ ਕੁਛ ਕਹਿਣਾ ਨਹੀਂ ਆ।
ਪੁੱਤ, ਤੂੰ ਅਜੇ ਕੱਲ ਵਿਆਹੀ ਆਈ।
ਐਵੇਂ ਹੀ।
ਨਵੇਂ ਸਮੇਂ ਨਹੀਂ ਕੰਮ ਇਹੋ ਜਿਹੇ ਕਰਦੇ ਹੁੰਦੇ। ਉਹ ਤੇ ਚਲੋ ਹੁਣ ਹੰਢੀ ਵੱਟੀ ਆ ਤੇ ਚਲੋ ਜਿਸ ਤਰ੍ਹਾਂ ਮਰਜ਼ੀ ਕੰਮ ਕਰੇ ਉਹ।
ਆਹੋ, ਤੇ ਫਿਰ ਮੰਮੀ ਨਵੀਂ ਆ ਤੇ ਫਿਰ ਮੈਂ ਰਹਿਣ ਦਿੰਦੀ, ਮੈਂ ਨਹੀਂ ਕੰਮ ਕਰਦੀ।
ਤੂੰ ਪੁੱਤ ਇਸ ਤਰ੍ਹਾਂ ਕਰ, ਕੋਈ ਸਬਜ਼ੀ ਸੁਬਜ਼ੀ ਲੈ ਕੇ ਤੇ ਉਹ ਕੱਟ ਲਾ, ਕੱਟ ਕੇ ਤੇ ਉਹਨੂੰ ਤੜਕਾ ਲਾ। ਜੇ ਉਹ ਝਾੜੂ ਲਾਉਣ ਡਈ ਆ ਤੇ ਤੂੰ ਸਬਜ਼ੀ ਨੂੰ ਤੜਕਾ ਲਾ ਲਾ, ਮੁੜ ਕੇ ਮਗਰੇ ਫੁਲਕੇ ਲਾ ਲਈਂ। ਜਿਹੜੇ ਕੰਮ ਕਰਨ ਵਾਲੇ ਉਹ ਕਰ ਲਾ ਤੂੰ। ਰਸੋਈ 'ਚ ਭਾਂਡੇ ਕਿੰਨੇ ਪਏ ਆ ਮਾਂਜਣ ਵਾਲੇ, ਉਹ ਮਾਂਜ ਲਾ ਤੇ ਹੱਥੋਂ ਹੱਥੀ ਕੰਮ ਕਰ ਲਓ। ਆਟਾ ਊਟਾ ਤੁਹਾਡਾ ਗੁੰਨਣ ਵਾਲਾ ਹੋਣਾ ਵਾ, ਉਹ ਵੀ ਗੁੰਨ ਲਓ ਜਾ ਕੇ। ਕੰਮ ਤੇ ਜਿਹੜਾ ਕਰ ਮੁੱਕਦੇ ਹੀ ਨਹੀਂ ਕਰਦੇ ਜੇ ਕਰਨ ਲੱਗੀ ਏ ਤੇ।
ਮੰਮੀ, ਚੱਲ ਉਹ ਤੇ ਹੈ ਹੀ ਆ, ਮੈਂ ਮੰਨਦੀ ਆ, ਪਰ ਜਦੋਂ ਮੈਂ ਕੱਲ ਕੰਮ ਡਈ ਸੀ ਨਾ ਕਰਨ ਤੇ ਮੈਨੂੰ ਵਿੱਚੇ ਟੋਕਿਆ ਸੀ ਨਾ, ਮੈਨੂੰ ਉਹ ਨਹੀਂ ਚੰਗਾ ਲੱਗਾ ਹੈਗਾ। ਕੰਮ ਕਰਨ ਨੂੰ ਤੇ ਮੈਂ ਤੇ ਕੱਢ ਦਿੰਦੀ ਕੰਮ ਦੇ ਵੱਟ। ਤੁਹਾਨੂੰ ਕੀ ਪਤਾ ਮੈਂ ਕਿੰਨਾ ਕੰਮ ਕਰਦੀ ਰਹੀ ਮਗਰ। ਮੈਂ ਤੇ ਡੰਗਰਾਂ ਦਾ ਕੰਮ ਵੀ, ਕਿਤੇ ਪੱਠੇ ਲਿਆਉਣੇ, ਕਿਤੇ ਪਾਉਣੇ, ਸਾਰਾ ਕੰਮ ਗੋਹੇ ਕੂੜੇ ਦਾ ਮੈਂ ਕਰਦੀ ਰਹੀ ਆ। ਤੇ ਮੈਂ ਫਿਰ ਅੱਜ ਨਹਾ ਧੋ ਕੇ ਬਹਿ ਗਈ, ਮੈਂ ਕਿਹਾ ਫਿਰ ਨਹੀਂ ਇਹਨਾਂ ਨੂੰ ਪਸੰਦ ਆਉਂਦਾ ਤੇ ਫਿਰ ਰਹਿਣ ਦਿੰਦੀ ਆ।
ਪੁੱਤ, ਘਰਾਂ ਦੇ ਕੰਮ ਸਾਰੇ ਕਰਨੇ ਪੈਂਦੇ ਆ। ਕੱਲ ਕਿੰਨਾ ਮੀਂਹ ਪੈਣ ਡਿਆ ਸੀ ਤੇ ਤੂੰ ਮੀਂਹ ਦੇ ਵਿੱਚ ਜਾ ਕੇ ਝਾੜੂ ਲਾਉਣ ਡਈ ਤੇ ਫਿਰ ਵੇਖਣ ਵਾਲਿਆਂ ਨੇ ਵੀ ਕਹਿਣਾ ਵੀ ਇਹ ਦੱਸ ਅਜੇ ਕੱਲ ਵਿਆਹੀ ਆਈ ਹੈ ਤੇ ਅੱਜ ਇਹਨੂੰ ਝਾੜੂ ਦੇ ਕੇ ਤੇ ਇਹਨੇ ਗੇਟ ਗਾੜੀ ਕੱਢਿਆ ਵਾ।
ਮੰਮੀ, ਤੁਹਾਡੇ ਹੀ ਆ ਇੱਥੇ ਮੀਂਹ ਦੇ ਵਿੱਚ ਕੰਮ ਨਹੀਂ ਕਰਨਾ, ਸਾਡੇ ਤੇ ਉੱਥੇ ਮੀਂਹ ਦੇ ਵਿੱਚ ਕਦੀ ਪੱਠੇ ਲੈਣ ਚੱਲ ਜਾ, ਕਈ ਕੰਮ ਕਰਨੇ। ਮੀਂਹ ਦੇ ਵਿੱਚ ਕੰਮ ਕਰੀਦੇ, ਕਿਉਂ ਨਹੀਂ ਕਰੀਦੇ?
ਚੱਲ ਕੋਈ ਨਹੀਂ ਪੁੱਤ, ਬਾਹਰ ਦੇ ਕੰਮ ਅਸੀਂ ਤੇਰੇ ਕੋਲ ਕਰਾਉਣਾ ਨਹੀਂ ਕੋਈ ਵੀ, ਤੇ ਤੂੰ ਅੰਦਰ ਆਪਣਾ ਕਰ ਰਸੋਈ ਦਾ ਸਾਰਾ ਹੀ।
ਤੇ ਕੀ ਬਣਾਉਣਾ ਮੈਨੂੰ ਦੱਸੋ ਫਿਰ ਮੈਂ।
ਸਬਜ਼ੀਆਂ ਉਹ ਪਈਆਂ ਨੇ, ਕਰੇਲੇ ਪਏ ਆ, ਭਿੰਡੀਆਂ ਪਈਆਂ ਵਾ, ਆਲੂ ਪਏ ਆ, ਜਿਹੜੀ ਚੀਜ਼ ਤੁਸੀਂ ਖਾਣੀ ਆ ਉਹੋ ਹੀ ਬਣਾ ਲਓ।
ਚੱਲ ਬਣਾ ਦਿੰਦੀ।
ਆਹੋ, ਕੱਟ ਕੇ ਤੇ ਉਹਨੂੰ ਰੱਖ ਲਓ।
ਚੱਲ ਠੀਕ।
ਮੈਨੂੰ ਤਾਂ ਲੱਗਦਾ ਵਾ ਵੀ ਉਸ ਤਰ੍ਹਾਂ ਹੀ ਮੋਟੇ ਦਿਮਾਗ ਦੀ ਐ। ਜਿੰਨਾ ਕੁ ਇਹਨੂੰ ਕੰਮ ਦੱਸਣੀ ਆ, ਓਨਾ ਕੁ ਇਹ ਤੁਰ ਪੈਂਦੀ ਆ। ਇਹੋ ਹੀ ਕਰੀ ਜਾਂਦੀ ਆ, ਮੈਂ ਪੱਠੇ ਲਿਆਉਂਦੀ ਸੀ, ਮੈਂ ਡੰਗਰ ਸਾਂਭਦੀ ਸੀ। ਡੰਗਰਾਂ ਵਾਲੇ ਤੇ ਕੰਮ ਕਰਦੀ ਆ ਆਪ ਤੂੰ। ਜੇ ਡੰਗਰਾਂ 'ਚ ਰਹਿੰਦੀ ਰਹੀ ਆ ਤੇ ਜੇ ਇਹਨੇ ਘਰ ਦਾ ਕੰਮ ਕੀਤਾ ਹੁੰਦਾ ਤੇ ਇਹਨੂੰ ਆਪੇ ਪਤਾ ਲੱਗਣਾ ਵੀ ਚੌਂਕੇ 'ਚ ਕੀ ਕਰੀਦਾ ਵਾ। ਜਦੋਂ ਇਹ ਕੀਤਾ ਹੀ ਨਹੀਂ ਘਰ ਦਾ ਕੰਮ ਇਹਨੇ, ਇਹ ਰਹੀ ਹੈ ਡੰਗਰਾਂ ਦੇ ਵਿੱਚ ਹੀ, ਪੱਠੇ ਲੈਣ ਦੇ ਤੇ ਡੰਗਰਾਂ ਨੂੰ ਪੱਠੇ ਪਾ ਲਏ ਤੇ ਬਸ ਉਹ ਡੰਗਰਾਂ ਵਾਲੇ ਕੰਮ ਕਰਦੀ ਹੈ। ਚਲੋ ਇਹ ਆ ਹੁਣ ਆਖ ਕੇ ਇਹਦੇ ਕੋਲ ਕੰਮ ਕਰਾ ਲਿਆ ਕਰੂੰਗੀ, ਨਾ ਪਤਾ ਲੱਗੂਗਾ ਤੇ ਫਿਰ ਦੱਸਣਾ ਤੇ ਪੈਣਾ ਹੀ ਆ ਹੁਣ ਇਹਨੂੰ।
ਮੈਨੂੰ ਤੇ ਇੱਕ ਸਮਝ ਨਹੀਂ ਲੱਗਦੀ ਇਹਨਾਂ ਦੀ, ਇੱਕੋ ਹੀ ਗੱਲ ਕਰੀ ਜਾਂਦੀਆਂ ਵਾ ਨਹੁੰ ਸੱਸ, ਐਵੇਂ ਕੋਈ ਆਊਗਾ, ਕੋਈ ਵੇਖ ਲੂਗਾ। ਦੱਸ ਕਿੰਨੇ ਵੇਖਣਾ ਵਾ? ਜਿੱਦਣ ਦੀ ਤੇ ਮੈਂ ਆਈ ਆ, ਉਦਣ ਦਾ ਤਾਂ ਕੋਈ ਵੀ ਨਹੀਂ ਇੱਥੇ ਆਇਆ ਹੈਗਾ। ਪਤਾ ਨਹੀਂ ਕਿੱਦਾਂ ਦਾ ਹਿਸਾਬ ਹੋਇਆ ਇਹਨਾਂ ਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਦੱਸ ਆਪਣਾ ਘਰ ਦਾ ਹੀ ਕੰਮ ਕਰਨਾ ਵਾ, ਇਹਦੇ ਵਿੱਚ ਕਿਹੜੀ ਗੱਲ ਵਾ? ਕਿਸੇ ਨੇ ਵੇਖ ਲੈਣਾ ਵਾ, ਕੋਈ ਗੱਲਾਂ ਕਰੂਗਾ। ਇਹਨਾਂ ਦਾ ਕੋਈ ਹਾਲ ਨਹੀਂ ਆ। ਮੇਰਾ ਸਗੋਂ ਨਾ ਐਵੇਂ ਮਨ ਜਿਹਾ ਹੀ ਨਹੀਂ ਲੱਗਣ ਦਿਆ ਹੈਗਾ। ਮੈਨੂੰ ਇਹ ਆ ਵੀ ਮੈਂ ਦਵਾ ਦਵ ਕੋਈ ਨਾ ਕੋਈ ਕੰਮ ਕਰਦੀ ਰਵਾਂ, ਪਰ ਇਹ ਨਾ ਤੂੰ ਬਹਿ ਜਾ, ਤੂੰ ਨਵੀਂ ਆ। ਨਵੀਂ ਨੂੰ ਦੱਸ ਮੈਨੂੰ ਕੀ ਹੋਇਆ ਵਾ, ਐਵੇਂ ਹੀ।
ਸ਼ੁਕਰ ਆ, ਸਬਜ਼ੀ ਤੇ ਕੱਟਣ ਲੱਗੀ ਆ, ਉਦਾਂ ਤਿਆਰ ਹੋ ਕੇ ਬੈਠੀ ਸੀ। ਮੰਮੀ। ਤਾਂ ਉੱਠਿਓ।
ਕੀ ਹੋਇਆ?
ਮੇਰੀ ਗੱਲ ਸੁਣੋ। ਉਹਨੂੰ ਸਬਜ਼ੀ ਕੱਟਣ ਤੁਸੀਂ ਡਾਹਿਆ ਵਾ?
ਆਹੋ, ਇੱਥੇ ਬਣ ਤਣ ਕੇ ਮਹਾਰਾਣੀ ਬੈਠੀ ਸੀ ਤੇ ਮੈਂ ਕਿਹਾ ਚੱਲ ਜਾ ਸਬਜ਼ੀ ਕੱਟ ਲਾ ਜਾ ਕੇ, ਉਹ ਝਾੜੂ ਲਾਉਣ ਡਈ ਆ ਤੇ।
ਜਾ ਕੇ ਵੇਖੋ ਸਬਜ਼ੀ ਕਿੱਦਾਂ ਕੱਟਣ ਡਈ ਆ। ਸਾਰੇ ਆਲੂ ਕੱਟ ਕੱਟ ਥੱਲੇ ਸੁੱਟਣ ਡਈ ਆ। ਹੁਣ ਅਜੇ ਮੈਂ ਝਾੜੂ ਲਾਇਆ ਵਾ। ਨਹੀਂ ਤੂੰ ਹੋਰ ਥਾਲੀ ਲੈ ਲਾ, ਉਹਦੇ ਵਿੱਚ ਛਿੱਲਾਂ ਪਾ ਲਾ। ਇੰਨੀ ਅਕਲ ਵੀ ਨਹੀਂ ਹੈਗੀ ਮੰਮੀ ਉਹਨੂੰ।
ਅਕਲ ਸਵਾਹ ਦੀ ਆ, ਇਹਨੂੰ ਇਹੋ ਹੀ ਪੱਠੇ ਪਾ ਛੱਡੇ ਆ ਡੰਗਰਾਂ ਦੇ, ਪੱਠੇ ਬਾਹਰੋਂ ਲੈ ਆਂਦੇ, ਬਸ ਇਹੋ ਕੁਛ ਹੀ ਆ।
ਸਾਨੂੰ ਦੀਦੀ ਕਹਿੰਦੇ ਸੀ ਸਿਆਣੀ ਬੜੀ ਆ, ਸਾਰਾ ਕੰਮ ਕਾਰ ਆਉਂਦਾ ਇਹਨੂੰ ਕਰਨਾ।
ਪੈਣਾ ਸਭ ਕੁਛ ਇਹਨੂੰ।
ਇਹਦੇ ਨਾਲੋਂ ਚੰਗਾ ਤੇ ਮੈਂ ਆਪੇ ਕੱਟ ਲੈਂਦੀ। ਆਹ ਤੇ ਮੈਨੂੰ ਡਬਲ ਕੰਮ ਪੈਣਾ ਹੁਣ।
ਸੰਦੀਪ, ਤੂੰ ਨਾ ਗੱਲ ਕਰੀਂ ਕੋਈ ਵੀ, ਚੱਲ ਮੇਰੇ ਨਾਲ ਭਲਾ ਵੇਖਾਂ ਮੈਂ ਚੱਲ ਕੇ।
ਆ ਜਾਓ ਮੰਮੀ।
ਆਹੋ।
ਰੁਪਿੰਦਰ, ਆਹ ਕੀ ਕਰਨ ਡਈ ਆ?
ਕੁਛ ਨਹੀਂ ਅੰਮੀ, ਸਬਜ਼ੀ ਕੱਟਣ ਡਈ ਆ। ਕਿਉਂ, ਕੀ ਹੋਇਆ?
ਸਬਜ਼ੀ ਏਦਾਂ ਕੱਟੀ ਦੀ ਆ?
ਤੇ ਕੀ ਹੋਇਆ ਅੰਮੀ, ਛਿਲਕੇ ਹੀ ਆ, ਥੱਲੇ ਸੁੱਟਦੇ ਆ।
ਤੈਨੂੰ ਅਕਲ ਮਾਸਾ ਨਹੀਂ ਆ ਕਿਤੇ? ਉਦਾਂ ਨਹੀਂ ਮੈਂ ਆਹ ਕੰਮ ਕਰਨੀ ਤੇ ਆਹ ਕਰਨੀ। ਰੁਪਿੰਦਰ, ਥੋੜਾ ਬਹੁਤਾ ਕੰਮ ਦਾ ਤੈਨੂੰ ਪਤਾ ਲੱਗਣਾ ਚਾਹੀਦਾ ਵਾ। ਜੇ ਆਹ ਤੂੰ ਛਿਲਕੇ ਥੱਲੇ ਸੁੱਟੀ ਜਾਣ ਡਈ ਆਂ ਸਾਰਾ ਵੱਢ ਵੱਢ ਕੇ ਉਹਨੂੰ, ਤੇ ਜੇ ਕੋਈ ਆ ਜੇ ਤੇਰੇ ਲਾਗੇ ਤੇ ਕੀ ਤੈਨੂੰ ਆਖੇ ਆਣ ਕੇ ਕੋਈ ਵੀ ਇੰਨੀ ਇਹਨੂੰ ਮੱਤ ਵਾ, ਇਹਨੂੰ ਸਬਜ਼ੀ ਕੱਟਣੀ ਵੀ ਨਹੀਂ ਆਉਂਦੀ। ਹੱਦ ਹੋ ਗਈ ਤੇਰੇ ਵਾਲੀ। ਜੇ ਤੇ ਝਾੜੂ ਲਾਉਣ ਗਈ ਤੇ ਤੂੰ ਮੀਂਹ ਚ ਲਾਉਣ ਚੱਲ ਗਈ, ਉਹ ਵੀ ਤੈਨੂੰ ਮਸਾਂ ਵਰਜਿਆ, ਤੇ ਜੇ ਤੈਨੂੰ ਸਬਜ਼ੀ ਕੱਟਣ ਡਾਇਆ ਤਾਂ ਤੂੰ ਉਹ ਵੀ ਵੱਢ ਵੱਢ ਸੁੱਟੀ ਜਾਣ ਡਈ ਆ।
ਮੰਮੀ, ਮੈਨੂੰ ਕੋਈ ਕੰਮ ਤੇ ਕਰਨ ਦਓਗੇ ਤੁਸੀਂ ਚੱਜ ਨਾਲ? ਮੈਂ ਕੋਈ ਵੀ ਕੰਮ ਕਰਦੀ ਆ ਤੇ ਤੁਸੀਂ ਨੋਕਾ ਟੋਕੀ ਬੜੀ ਕਰਦੇ ਆ।
ਆਹ ਚੱਜ ਨਾਲ ਹੋਣ ਡਿਆ ਵਾ?
ਤੇ ਜਦੋਂ ਉਹ ਕੰਮ ਕਰਦੀ ਉਹਨੂੰ ਤੁਸੀਂ ਕੁਛ ਵੀ ਨਹੀਂ ਕਹਿੰਦੇ ਹੈਗੇ।
ਆਹ ਤੇ ਬਹੁਤ ਚੱਜ ਨਾਲ ਹੋਣ ਡਿਆ ਆ। ਉਹ ਫਿਰ ਤੇਰੇ ਵਾਂਗੂ ਨੀ ਨਾ ਕਰਦੀ ਜਿੱਦਾਂ ਤੂੰ ਕਰਨੀ ਆ।
ਤੇ ਹਾਏ ਰੱਬਾ, ਛਿਲਕੇ ਥੱਲੇ ਹੀ ਸੁੱਟਣੇ ਆ, ਹੋਰ ਦੱਸੋ ਮੈਂ ਕੀ ਕਰਾਂ?
ਲਾਗੇ ਭਾਂਡਾ ਕੋਈ ਨਹੀਂ ਰੱਖਣ ਨੂੰ? ਇੰਨੇ ਛਿੱਕੂ ਪਏ ਅੰਦਰ, ਉਹ ਲਾਗੇ ਰੱਖ ਲੈਣਾ ਸੀਗਾ।
ਰੁਪਿੰਦਰ, ਸਵੇਰ ਦੀ ਮੈਂ ਸਫਾਈਆਂ ਕਰਨ ਡਈ ਆ, ਨਾਲੇ ਮੈਂ ਮੁੰਡੇ ਨੂੰ ਸਾਂਭਿਆ, ਤੇਰੇ ਸਾਹਮਣੇ ਝਾੜੂ ਲਾਉਣ ਡਈ ਸੀ ਨਾ, ਤੇ ਤੂੰ ਫੇਰ ਛਿੱਲਾਂ ਥੱਲੇ ਖਿਲਾਰ ਦਿੱਤੀਆਂ ਵਾ। ਉਹ ਥਾਲੀ ਦੇ ਵਿੱਚ ਰੱਖ ਲੈਂਦੀ ਤੇ ਆਹ ਖਲਾਰਾ ਇੰਨਾ ਨਾ ਪੈਂਦਾ।
ਪਿੰਦਰ, ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ? ਤੈਨੂੰ ਪਿਆਰ ਨਾਲ ਸਮਝਾਉਣ ਡਏ ਆ। ਜਿਹੜਾ ਤੈਨੂੰ ਕੰਮ ਦਾ ਨਹੀਂ ਪਤਾ ਲੱਗਦਾ, ਤੂੰ ਕਿਸੇ ਨੂੰ ਪੁੱਛ ਲਿਆ ਕਰ ਵੀ ਮੈਂ ਕਿੱਦਾਂ ਕਰਨਾ ਵਾ। ਚੌਂਕੇ ਦੇ ਕੰਮ ਇਸ ਤਰ੍ਹਾਂ ਨਹੀਂ ਕਰੀਦੇ ਹੁੰਦੇ। ਹੁਣ ਉਹਨੇ ਝਾੜੂ ਪੋਚਾ ਲਾਇਆ, ਕਿਸ ਤਰ੍ਹਾਂ ਇਕੱਠਾ ਹੀ ਕਰਕੇ ਤੇ ਖਲਾਰਾ ਥੱਲੇ ਪਾ ਤਾ, ਉਹ ਮੱਖੀਆਂ ਬਹਿਣ ਡੀਆਂ ਗੋਡੇ ਗੋਡੇ ਉੱਤੇ।
ਤੇ ਮੰਮੀ, ਖਲਾਰਾ ਚੁੱਕ ਹੀ ਲੈਣਾ ਵਾ। ਮੈਂ ਤੇ ਪਿੰਡ ਵੀ ਇਦਾਂ ਹੀ ਕੰਮ ਕਰਦੀ ਹੁੰਦੀ ਸੀ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਮੇਰਾ ਕੰਮ ਪਸੰਦ ਆਉਂਦਾ ਦੋਵਾਂ ਜਣੀਆਂ ਨੂੰ।
ਜਿਹੜਾ ਪਿੰਡ ਵਾਲਾ ਕੰਮ ਉਹ ਪਿੰਡ ਛੱਡ ਦੇ, ਤੇ ਜਿਹੜਾ ਸਹੁਰਿਆਂ ਵਾਲਾ ਕੰਮ ਆ ਨਾ, ਉਹ ਸਹੁਰੇ ਕਰ ਹੁਣ ਚੱਜ ਨਾਲ। ਆਹ ਜਿੱਦਾਂ ਦੇ ਤੂੰ ਕੰਮ ਕਰਨੀ ਆ ਨਾ, ਅਸੀਂ ਨੀ ਕਦੀ ਇਦਾਂ ਦੇ ਕੀਤੇ।
ਰੁਪਿੰਦਰ, ਮੈਨੂੰ ਤੇ ਬੜੀ ਛੇਤੀ ਕਹਿਣ ਡਈ ਆ ਕਿ ਦੀਦੀ ਇਦਾਂ ਕਰਦੇ ਆ, ਮੇਰੇ ਵਾਂਗੂ ਜ਼ਿੰਮੇਵਾਰੀ ਵੀ ਸਾਂਭ ਫਿਰ। ਨਾਲੇ ਜ਼ਿੰਮੇਵਾਰੀ ਸਾਂਭੇਂਗੀ ਨਾ, ਤੈਨੂੰ ਪਤਾ ਲੱਗੂਗਾ। ਤੂੰ ਮੇਰੇ ਵੱਲ ਹੀ ਵੇਖ ਲਿਆ ਕਰ ਕਿ ਦੀਦੀ ਕਿੱਦਾਂ ਕੰਮ ਕਰਨ ਡੇ ਆ, ਮੈਂ ਵੀ ਉਦਾਂ ਹੀ ਕਰਾਂ ਕੰਮ। ਤੈਨੂੰ ਸਗੋਂ ਭੱਜ ਭੱਜ ਕੇ ਕੰਮ ਕਰਨਾ ਚਾਹੀਦਾ ਵਾ ਕਿ ਚੱਲ ਉਹ ਨਿਆਣੇ ਨੂੰ ਸਾਂਭਣ ਡੇ ਆ, ਮੈਂ ਆਪਣਾ ਕੰਮ ਕਰ ਲਾਂ।
ਤੇ ਕਰਦੀ ਤੇ ਹੈਗੀ ਆ ਬਾਬਾ, ਹੋਰ ਦੱਸੋ ਕਿੱਦਾਂ ਕਰਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਹਾਡੇ ਕੰਮ ਅਲਾਕਾਰ ਵਾ ਕੋਈ।
ਤੁਸੀਂ ਮੈਨੂੰ ਵੇਖਦੇ ਹੀ ਆ ਨਾ ਕੰਮ ਕਰਦੀ ਨੂੰ, ਮੈਂ ਇਦਾਂ ਕਦੀ ਖਲਾਰਾ ਪਾਇਆ ਵਾ? ਅੱਧੀ ਸਬਜ਼ੀ ਕੱਟ ਕੇ ਤੁਸੀਂ ਥੱਲੇ ਸੁੱਟ ਦਿੱਤੀ ਆ।
ਹੁਣ ਮੈਂ ਬਣਾ ਲਾਂ ਸਬਜ਼ੀ ਕਿ ਰਹਿਣ ਦਾਂ, ਇਹ ਦੱਸ ਦਿਓ ਮੈਨੂੰ।
ਅਸੀਂ ਤੇਰੇ ਫਾਇਦੇ ਵਾਸਤੇ ਹੀ ਕਹਿਣ ਡੇ ਆ, ਤੈਨੂੰ ਪਿਆਰ ਨਾਲ ਸਮਝਾਉਣ ਡੇ ਆ, ਤੂੰ ਅੱਗੇ ਗੁੱਸਾ ਕਰਨ ਡਈ ਆ।
ਏਦਾਂ ਕਰੋ ਮੰਮੀ, ਤੁਹਾਨੂੰ ਸਬਜ਼ੀ ਬਣਾਈ ਤੇ ਮੇਰੀ ਪਸੰਦ ਆਉਣੀ ਨਹੀਂ ਹੈ ਦੀਦੀ। ਤੁਸੀਂ ਏਦਾਂ ਕਰੋ, ਘਰ ਦੇ ਕੰਮ ਤੁਸੀਂ ਆਪ ਹੀ ਕਰ ਲਿਆ ਕਰੋ, ਠੀਕ ਵਾ ਨਾ? ਤੇ ਮੈਂ ਹਵੇਲੀ ਦਾ ਨਾ ਡੰਗਰਾਂ ਦਾ ਕਰ ਆਇਆ ਕਰੂੰਗੀ। ਮੇਰੇ ਕੋਲ ਉਹ ਕੰਮ ਹੀ ਹੋਣੇ ਆ, ਆਹ ਨਹੀਂ ਜੇ ਮੇਰੇ ਕੋਲ ਹੋਣਾ, ਇਹ ਤੁਸੀਂ ਕਰ ਲਿਆ ਕਰੋ ਆਪੇ। ਤੁਸੀਂ ਨੁਕਸ ਬਿੱਲੀਆਂ ਕੱਢੀ ਜਾਣੀਆਂ ਵਾ।
ਮੰਮੀ ਵੇਖ ਲਓ ਕਿੰਨੀਆਂ ਮੱਖੀਆਂ ਇਕੱਠੀਆਂ ਹੋ ਗਈਆਂ ਵਾ। ਤੁਹਾਨੂੰ ਵੀ ਪਤਾ ਵਾ ਮੁੰਡਾ ਇੱਥੇ ਖੇਡਦਾ ਵਾ ਤੇ ਇਨਫੈਕਸ਼ਨ ਹੀ ਹੋਣੀ ਉਹਨੂੰ। ਮੈਂ ਕਦੀ ਇੱਕ ਮੱਖੀ ਨਹੀਂ ਆਉਣ ਦਿੱਤੀ। ਕੰਮ ਕਰਨ ਦੇ ਵੀ ਚੱਜ ਹੈ ਨਹੀਂ ਆ। ਆਪਣੇ ਪਿੰਡ ਉੱਥੇ ਇਦਾਂ ਹੀ ਕੰਮ ਕਰਦੀ ਆ, ਸਾਰਾ ਦਿਨ ਮੈਨੂੰ ਲੱਗਦਾ ਡੰਗਰਾਂ 'ਚ ਹੀ ਵੜੀ ਰਹਿੰਦੀ ਆ।
ਇਹਨੂੰ ਨਾ ਸੰਦੀਪ ਕੰਮ ਹੀ ਡੰਗਰਾਂ ਦਾ ਵਾ, ਇਹਨੂੰ ਘਰ ਦੇ ਕੰਮ ਦਾ ਨੀਗਾ ਇਹਨੂੰ ਪਤਾ ਲੱਗਣ ਡਿਆ ਮਾਸਾ ਵੀ ਇਹਨੂੰ।
ਤੇ ਮੰਮੀ ਘਰ ਦਾ ਕੰਮ ਕਿੰਨੇ ਕਰਨਾ ਵਾ? ਹੁਣ ਮੇਰੇ ਸਿਰ ਤੇ ਥੋੜੀ ਹੈਗਾ ਵਾ, ਸਾਰਾ ਕੰਮ ਮੈਂ ਹੀ ਕਰਾਂ, ਮੁੰਡਾ ਵੀ ਮੈਂ ਹੀ ਸਾਂਭਾਂ।
ਸੁੱਟ ਕੇ ਚਲ ਗਈ ਆ ਨਾ, ਆਪੇ ਬਣਾ ਲਓ ਸਬਜ਼ੀ ਤੁਸੀਂ। ਸੰਦੀਪ, ਇਹਦਾ ਸੁਭਾਅ ਹੀ ਇਦਾਂ ਦਾ ਵਾ। ਜੇ ਤੇ ਜਿੱਦਣ ਚੰਗੀ ਰਹਿੰਦੀ ਆ ਨਾ, ਉਹ ਤਾਂ ਸਾਰਾ ਦਿਨ ਖੁਸ਼ ਰਹਿੰਦੀ ਆ, ਤੇ ਜਿੱਦਣ ਇਹਨੇ ਗੁੱਸੇ 'ਚ ਆਉਣਾ ਵਾ, ਇਹਨੇ ਸਾਰਾ ਦਿਨ ਸੜੀ ਰਹਿਣਾ ਵਾ ਇਹਨੇ। ਸੰਦੀਪ, ਇਹਨੂੰ ਪਿਆਰ ਨਾਲ ਹੀ ਰੱਖਣਾ ਪੈਣਾ ਵਾ। ਪਿਆਰ ਨਾਲ ਹੀ ਸਮਝਾਵਾਂਗੇ ਨਾ ਇਹਨੂੰ ਤੇ ਇਹਨੂੰ ਫੇਰ ਪਤਾ ਲੱਗ ਜਾਣਾ ਵਾ ਸਾਰਾ ਹੀ ਇਹਨੂੰ।
ਮੰਮੀ ਕਿੰਨੇ ਕੁ ਦਿਨ ਰੱਖਣਾ ਪਿਆਰ ਨਾਲ ਇਹਨੂੰ? ਬੰਦੇ ਨੂੰ ਇੱਕ ਵਾਰੀ ਕਹੀਏ ਨਾ ਤੇ ਸਮਝ ਆ ਜਾਂਦੀ ਆ।
ਕੋਈ ਗੱਲ ਨਹੀਂ, 10 ਦਿਨ ਵੇਖ ਲਾ, ਨਹੀਂ ਹੋ ਤੇ ਫਿਰ ਦੱਸਾਂਗੇ ਦਲਜਿੰਦਰ ਨੂੰ ਫਿਰ।
ਤੁਸੀਂ ਨਹੀਂ ਨਾ ਗੱਲ ਕਰਨੀ ਦੀਦੀ ਨਾਲ ਤੇ ਮੈਂ ਆਪੇ ਕਰ ਦੇਣੀ ਫਿਰ ਗੱਲ ਉਹਨਾਂ ਨਾਲ।
ਤੇ ਖਲੋ ਜਾ, 10 ਦਿਨ ਹੌਸਲਾ ਕਰ ਲਾ ਅਜੇ।
ਮੰਮੀ ਮੇਰੇ ਕੋ ਨਹੀਂ ਆ ਵੇਖਿਆ ਜਾਂਦਾ ਖਲਾਰਾ, ਮੈਨੂੰ ਤਾਂ ਸ਼ੈਤਾਨ ਕਰ ਦੇਣਾ ਤੁਸੀਂ।
ਚੱਲ ਕੋਈ ਨਹੀਂ, ਮੁੜ ਕੇ ਫਿਰ ਕਰ ਲੈਂਦੇ ਗੱਲ ਉਹਦੇ ਨਾਲ। ਵੱਡੀ ਨੇ ਤੇ ਆਪੇ ਔਖੀ ਹੋਣਾ ਵਾ ਜਿਹਨੂੰ ਸਾਰਾ ਕੰਮ ਕਰਨਾ ਪੈਂਦਾ ਵਾ, ਤੇ ਜੇ ਇਹਨੂੰ ਨਿੱਕੀ ਨੂੰ ਕਰਨਾ ਪੈਂਦਾ ਵਾ ਤੇ ਇਹ ਟੀਨਾ ਖਲਾਰਾ ਪਾ ਦਿੰਦੀ ਹੈ ਸਾਰਾ, ਉਹ ਫਿਰ ਵਿਚਾਰੀ ਖਿੱਚਦੀ ਆ ਉਹਦੇ ਨਾਲ।
ਚੱਲ ਭਾਜੀ ਵਧੀਆ ਹੋ ਗਿਆ ਵਾ ਵੀ ਮੀਂਹ ਪੈ ਗਿਆ ਵਾ।
ਉਹ ਨਹੀਂ, ਪਾਣੀ ਨਾ ਪੈਲੀ ਨੇ ਬਥੇਰਾ ਹੋ ਗਿਆ ਹੁਣ।
ਆਹ ਉਹ ਆਹੋ, ਹੁਣ ਤਾਂ 2 ਦਿਨ ਉਦਾਂ ਲੋੜ ਨਹੀਂ ਪਾਣੀ ਲਾਉਣ ਦੀ।
ਆਹ ਤੇ ਬੰਬੀ ਬੰਦ ਹੀ ਰਹਿਣ ਦੀ, ਠੀਕ ਹੈ ਨਾ? ਤੇ ਮੇਰੀ ਗੱਲ ਸੁਣ, ਖੂਹ 'ਚ ਵੀ ਪਾਣੀ ਪੈ ਗਿਆ ਹੋਣਾ ਵਾ।
ਆਹੋ, ਬੰਬੀ ਬੰਦ ਹੀ ਰਹਿਣ ਦਾਂਗੇ, ਕੋਈ ਗੱਲ ਨਹੀਂ। ਵੇਖਿਆ ਸੀ ਤੁਸੀਂ?
ਹੋਰ ਯਾਰ, ਵੇਖ ਕੇ ਆਇਆ ਮੈਂ, ਆਲੇ ਦੁਆਲੇ ਨਾ ਮਿੱਟੀ ਬਥੇਰੀ ਲਾਈ ਸੀ, ਪਰ ਲਾਗੇ ਚੂਹਾ ਫਿਰਦਾ ਵਾ।
ਆਹੋ।
ਤੇ ਮੇਰੀ ਗੱਲ ਸੁਣ, ਉਹ ਲੱਗਦਾ ਉਹਨੇ ਰੁੱਡ ਪਾਈ ਆ, ਉਹਦੇ ਥਾਣੀ ਨਾ ਪਾਣੀ ਅੰਦਰ ਚਲ ਗਿਆ ਵਾ।
ਮੈਂ ਤੇ ਉਦਾਂ ਸਪਰੇਅ ਵੀ ਮਾਰੀ ਸੀ ਭਾਜੀ ਉੱਥੇ ਘਾਹ ਵਾਲੀ, ਘਾਹ ਤੇ ਉਦਾਂ ਗਿਆ ਵਾ ਸੜ ਤੇ, ਪਰ ਇਹ ਆ ਵੀ ਰੋਡਾਂ ਦੇ ਉੱਥੇ ਹੀ ਆ ਨਾ।
ਤੇ ਪਾਣੀ ਮੇਰੇ ਹਿਸਾਬ ਨਾਲ ਮੋਟਰ 'ਚ ਪੈ ਗਿਆ ਹੋਣਾ ਵਾ। ਕੋਈ ਗੱਲ ਨਹੀਂ, ਮਿਸਤਰੀ ਨੂੰ ਲੈ ਕੇ ਨਾ ਫਿਰ ਚੈੱਕ ਕਰਾ ਲਾਂਗੇ, ਫੇਰ ਮੋਟਰ ਛੱਡੀ, ਠੀਕ ਹੈ ਨਾ?
ਆਹੋ। ਉਹ ਵੀਰ ਜੀ ਉਦਾਂ ਵੀ 3 ਦਿਨ ਲੋੜ ਨਹੀਂਗਾ ਪੈਣੀ ਹੁਣ, ਤੇ ਕੋਈ ਗੱਲ ਨਹੀਂ, ਮਿਸਤਰੀ ਲਿਆ ਕੇ ਨਾ ਉਹਨੂੰ ਵਿਖਾ ਲਾਂਗੇ, ਫੇਰ ਹੀ ਛੱਡਾਂਗੇ ਉਹਨੂੰ। ਤੇ ਨਾਲੇ ਮੈਂ ਵੀ ਇੱਕ ਗੱਲ ਕਰਨੀ ਸੀ, ਉਦੋਂ ਮੈਂ ਘਰੇ ਕਰ ਲੈਣੀ ਸੀ। ਤੇ ਮੇਰੀ ਗੱਲ ਸੁਣੋ, ਉਹ ਜਿਹੜਾ ਸੋਨਾ ਸੀ ਸੰਦੀਪ ਭਾਬੀ ਦਾ, ਉਹ ਤੁਸੀਂ ਰਹਿਣ ਦੇਣਾ ਸੀ। ਕੋਈ ਗੱਲ ਨਹੀਂ, ਵਿਆਹ ਤੇ ਹੁਣ ਹੋ ਹੀ ਗਿਆ ਸੀ, ਨਾਲੇ ਕੀਤਾ ਵੀ ਤੇ ਅਸੀਂ ਚੁੰਨੀ ਚੜਾਈ ਆ। ਉਹਨਾਂ ਨੂੰ ਵੀ ਪਤਾ ਵਾ ਵੀ ਇੰਨੀ ਛੇਤੀ ਸੋਨੇ ਦੀ ਕਿੱਥੋਂ ਚੀਜ਼ ਬਣ ਜਾਣੀ ਤੇ ਐਵੇਂ ਕਿਤੇ ਭਾਬੀ ਕੱਲ੍ਹ ਨੂੰ ਗੁੱਸਾ ਹੀ ਨਾ ਕਰੇ ਵੀ ਤੁਸੀਂ ਮੇਰਾ ਸੋਨਾ ਚੁੱਕ ਚੁੱਕ ਦੂਜੀ ਨੂੰ ਪਾਈ ਜਾਣ ਡੇ।
ਉਹ ਲਵਲੀ ਲਵਲੀ, ਨਾ ਤੇ ਮੇਰੇ ਦਿਲ 'ਚ ਕੋਈ ਗੱਲ ਹੈਗੀ ਆ ਤੇ ਨਾ ਹੀ ਸੰਦੀਪ ਦੇ, ਤੇ ਨਾਲੇ ਆਪਾਂ ਕੋ ਵੰਡਿਆ ਵਾ, ਇੱਕੋ ਗੱਲ ਆ ਸਾਡੀ, ਠੀਕ ਹੈ ਨਾ? ਤੇ ਇਦਾਂ ਨਾ ਸੋਚਿਆ ਕਰ ਮੇਰੇ ਬਹੂ ਤੂੰ।
ਓਏ ਉਹ ਤੇ ਭਾਜੀ ਗੱਲ ਠੀਕ ਆ, ਤੁਹਾਨੂੰ ਪਤਾ ਮੁੜ ਕੇ ਕਿਤੇ ਨਿੱਕੀ ਜਿਹੀ ਗੱਲ ਕੋਈ ਹੋ ਜੇ ਨਾ ਤੇ ਫਿਰ ਐਵੇਂ ਖੁਆਂਦ ਜਿਹੀ ਪੈ ਜਾਂਦੀ ਹੈ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਜੋ ਸਭ ਕੁਛ ਸਾਡੇ ਹੱਥ ਵੱਸ ਵਾ ਨਾ।
ਓਏ ਉਹ ਤੇ ਭਾਜੀ ਤੁਹਾਡੀ ਗੱਲ ਠੀਕ ਵਾ, ਚਲੋ ਵੇਖ ਲਓ ਤੁਹਾਡੀ ਮਰਜ਼ੀ ਆ, ਉੱਦਾਂ ਜਦੋਂ ਝੋਨਾ ਆਊਗਾ ਨਾ ਤੁਸੀਂ ਭਾਬੀ ਨੂੰ ਬਣਾ ਦਿਓ ਫਿਰ।
ਉਹ ਕੋਈ ਗੱਲ ਨਹੀਂ, ਬਣਾ ਲਾਂਗੇ, ਠੀਕ ਹੈ ਨਾ?
ਆਹੋ, ਆਓ ਚੱਲੀਏ ਘਰ ਨੂੰ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਨਾਲੇ ਮੈਨੂੰ ਦੱਸੋ ਲਵਲੀ ਕਿੱਥੇ ਆ?
ਉਹ ਉੱਥੇ ਮੁੰਡੇ ਲਾਗੇ ਖਲੋ ਗਿਆ ਸੀ, ਆਪਾਂ ਇਕੱਠੇ ਹੀ ਆਉਣ ਡੇ ਸੀ।
ਇੱਥੇ ਨਹੀਂ ਕਰਨੀ ਮੈਂ ਗੱਲ, ਬਾਹਰ ਆਇਓ 2 ਮਿੰਟ।
ਕੀ ਗੱਲ ਹੋਈ ਆ?
ਆ ਜਾਓ।
ਸੰਦੀਪ, ਉੱਥੇ ਗੱਲ ਦੱਸਣ ਦੀ ਕਿਹੜੀ ਗੱਲ ਸੀ?
ਇੱਥੇ ਆਓ, ਦੱਸਦੀ ਆ।
ਹਾਂਜੀ।
ਆ ਨਵੀਂ ਵਹੁਟੀ ਦੇ ਟੱਸ਼ਨ ਨਹੀਂ ਵੇਖੇ ਤੁਸੀਂ?
ਕੀ ਹੋਇਆ?
ਹੋਣਾ ਕੀ ਆ, ਜਿੱਦਣ ਵਿਆਹ ਹੋਇਆ ਸੀ ਨਾ, ਉਹ ਤੋਂ ਅਗਲੇ ਦਿਨ ਤਿਆਰ ਹੋਣ ਡਈ ਸੀ ਉਹ।
ਅੱਛਾ।
ਤੇ ਤਿਆਰ ਹੋਣ ਡਈ, ਜਦੋਂ ਪਤਾ ਵਾ ਸਾਰਾ ਸਮਾਨ ਮੈਂ ਉੱਧਰ ਰੱਖਿਆ ਇਹਦਾ ਸਾਰਾ ਹੀ। ਤੇ ਮੈਂ ਡਈ ਸੀ ਅੰਗਦ ਨੂੰ ਤਿਆਰ ਕਰਨ।
ਠੀਕ ਹੈ। ਹੂੰ।
ਤੇ ਆ ਗਈ ਸ਼ੀਸ਼ੇ ਅਗਾੜੀ, ਜਿਉਂ ਲੱਗੀ ਸੁਰਖੀ ਲਾਉਣ, ਇੱਥੋਂ ਤੱਕ ਤੇ ਉਹਨੇ ਬੁੱਲ੍ਹ ਹੀ ਲਬੇੜੇ ਸੀ। ਮੈਨੂੰ ਤੇ ਉਹਦੀ ਸਮਝ ਨਹੀਂ ਆਉਣ ਡਈ, ਉਹਨੇ ਗਾਂਹ ਕੀ ਕਰਨਾ ਵਾ।
ਸੰਦੀਪ, ਜਿਹਨੂੰ ਨਹੀਂ ਪਤਾ ਲੱਗਦਾ ਤੂੰ ਦੱਸ ਦਿੰਦੀ।
ਤੇ ਮੈਨੂੰ ਪੁੱਛਦੀ ਤੇ ਫੇਰ ਹੀ ਨਾ। ਅੱਜ ਦੀ ਗੱਲ ਸੁਣ ਲਓ, ਮੈਂ ਡੈ ਪਈ ਸਫਾਈ ਕਰਨ, ਮੰਮੀ ਨੇ ਕਿਤੇ ਕਹਿਤਾ ਉਹਨੂੰ ਕਿ ਸਬਜ਼ੀ ਕੱਟ ਦੇ। ਆ ਕੇ ਤੇ ਸਬਜ਼ੀ ਡੈ ਪਈ ਕੱਟਣ ਬਾਹਰ, ਤੇ ਮੈਂ ਬਾਹਰ ਡਈ ਸੀ ਝਾੜੂ ਲਾਉਣ। ਸਬਜ਼ੀ ਕੱਟਦੀ ਕੱਟਦੀ ਨੇ ਪਤਾ ਨਹੀਂ ਅੱਧੀ ਸਬਜ਼ੀ ਕੱਟੀ ਆ, ਅੱਧੀਆਂ ਛਿੱਲਾਂ ਲਾਹੀਆਂ ਵਾ। ਮੈਨੂੰ ਤੇ ਉਹਦੀ ਸਮਝ ਨਹੀਂ ਆਉਣ ਡਈ, ਉਹ ਕਰਨ ਕੀ ਡਈ ਆ। ਫਿਰ ਮੈਂ ਮੰਮੀ ਨੂੰ ਜਾ ਕੇ ਦੱਸਿਆ, ਮੰਮੀ ਨੇ ਫਿਰ ਖਾਤਰਦਾਰੀ ਕੀਤੀ ਚੰਗੀ। ਫਿਰ ਅੱਗੇ ਉਹ ਗੁੱਸਾ ਕਰ ਲੈਂਦੀ ਆ, ਕੀ ਕਵੇ ਬੰਦਾ ਉਹਨੂੰ। ਜਾਂਦੀ ਜਾਂਦੀ ਗੁੱਸੇ ਵਿੱਚ ਕਹਿ ਗਈ, ਮੇਰੇ ਕੋਲ ਨਹੀਂ ਕੰਮ ਹੁੰਦਾ ਘਰ ਦਾ, ਤੇ ਮੈਂ ਹਵੇਲੀ ਦਾ ਕਰ ਲਿਆ ਕਰੂੰਗੀ।
ਉਹ ਸੰਦੀਪ, ਹਜੇ ਉਹ ਨਿਆਣੀ ਆ, ਤੇ ਮੇਰੀ ਗੱਲ ਸੁਣੋ, ਉਹਨੂੰ ਪਿਆਰ ਨਾਲ ਸਮਝਾਓ, ਉਹਨੇ ਸਮਝ ਜਾਣਾ ਵਾ। ਕੋਈ ਗੱਲ ਨੀ, ਮੈਂ ਲਵਲੀ ਨੂੰ ਵੀ ਕਹੂੰਗਾ ਵੀ ਇਹਨੂੰ ਸਮਝਾਵੇ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀ ਹੋਈ ਦੀਆਂ। ਜਿਹੜਾ ਵੀ ਕੰਮ ਕਰਨਾ ਵਾ, ਨਹੀਂ ਪਤਾ ਲੱਗਦਾ ਤੇ ਪੁੱਛ ਲਿਆ ਕਰੇ, ਤੇ ਆਪੇ ਠੀਕ ਹੋ ਜਾਣਾ ਸਭ ਕੁਝ।
ਆਹੋ, ਇਹ ਨਿਆਣੀ ਅਜੇ, ਮਾਂ ਪਿਓ ਨੇ ਅਕਲ ਨਹੀਂ ਦਿੱਤੀ ਇਹਨੂੰ। ਮੈਨੂੰ ਤਾਂ ਲੱਗਦਾ ਵਾ ਦਿਮਾਗ ਤੋਂ ਵੀ ਸਿੱਧੀ ਐ।
ਉਹ ਸੰਦੀਪ, ਇਦਾਂ ਨਹੀਂ ਬੋਲੀਦਾ, ਹਜੇ ਨਵੀਂ ਨਵੀਂ ਆ, ਹੌਲੀ ਹੌਲੀ ਨਾ ਘਰ ਦਾ ਭੇਤ ਆ ਗਿਆ ਨਾ, ਸਭ ਕੁਝ ਠੀਕ ਹੋ ਜਾਣਾ ਵਾ।
ਅਬਲੀਆਂ ਟਬਲੀਆਂ ਜਿਹੀਆਂ ਮਾਰਦੀ ਰਹਿੰਦੀ ਆ, ਕਦੀ ਉਹ ਕਮਰੇ ਚੋਂ ਨਿਕਲਦੀ ਆ, ਉੱਧਰ ਵੜ ਜਾਂਦੀ ਆ, ਉੱਧਰੋਂ ਨਿਕਲਦੀ ਆ, ਉੱਧਰ ਵੜ ਜਾਂਦੀ ਆ। ਖਲੋਣ ਬਹਿਣ ਦਾ ਤੇ ਉਹਨੂੰ ਪਤਾ ਨਹੀਂ ਲੱਗਣ ਡਿਆ। ਦੀਦੀ ਕਹਿੰਦੇ ਸੀ ਕਿ ਬੜੀ ਸਿਆਣੀ ਕੁੜੀ।
ਦੀਦੀ ਨਾਲ ਗੱਲ ਕਰ ਲਾ ਫਿਰ, ਨਹੀਂ ਤੇ। ਕੀ ਕਹਿੰਦੇ ਆ?
ਮੰਮੀ ਨੇ ਮੈਨੂੰ ਮਨਾ ਕੀਤਾ ਵਾ, ਕਹਿੰਦੇ 10 ਦਿਨ ਰੁਕ ਜਾ ਹੋਰ, ਵੇਖ ਲੈਣ ਦੇ ਕੀ ਕਰਦੀ ਆ।
ਉਹ ਕੋਈ ਗੱਲ ਨਹੀਂ, ਵੇਖ ਲਓ, ਹੌਲੀ ਹੌਲੀ ਠੀਕ ਹੋ ਜਾਣਾ ਵਾ।
ਤੇ ਪਰ ਮੇਰੇ ਕੋਲ ਨਹੀਂ ਖਲਾਰਾ ਸਾਂਭਿਆ ਜਾਂਦਾ ਬਾਰ-ਬਾਰ।
ਮੈਂ ਤੈਨੂੰ ਕਿਹਾ ਵਾ ਨਾ, ਹਜੇ ਕੋਈ ਗੱਲ ਨਹੀਂ ਕਰਨੀ, ਠੀਕ ਹੈ ਨਾ, ਘਰ 'ਚ ਤੇ ਨਾ ਗੱਲ ਹੋਣੀ ਚਾਹੀਦੀ ਆ। ਆ ਜਾ ਅੰਦਰ।
ਹੈਲੋ।
ਸਤਿ ਸ਼੍ਰੀ ਅਕਾਲ ਮਾਤਾ, ਹੋਰ ਕੀ ਹਾਲ ਆ?
ਠੀਕ ਠਾਕ, ਤੂੰ ਸੁਣਾ ਪੁੱਤ?
ਬਸ ਠੀਕ ਠਾਕ, ਵਧੀਆ ਵਾ। ਹੋਰ ਕੀ ਕਰਨ ਦੇ?
ਕੁਛ ਨਹੀਂ, ਕਰਨਾ ਕੀ, ਵਿਹਲੇ ਹੀ, ਕੰਮ ਕਾਰ ਕਰਕੇ ਹਟੀ ਮਾੜਾ ਮੋਟਾ। ਤੂੰ ਸੁਣਾ।
ਠੀਕ ਆ। ਮੇਰਾ ਕੁਛ ਨਾ ਪੁੱਛ, ਹਾਂ, ਫਾਹੇ ਲਾਤਾ ਮੈਨੂੰ ਕਿੱਥੇ।
ਕਿਉਂ, ਕੀ ਗੱਲ ਹੋਈ ਹੈ?
ਹੋਣਾ ਕੀ ਆ ਮੰਮੀ? ਜਿਹੜਾ ਕੋਈ ਮੈਂ ਕੰਮ ਕਰਦੀ ਆ, ਮੇਰੇ ਦੁਆਲੇ ਹੋ ਜਾਂਦੀ ਆ, ਤੂੰ ਕਰਦੀ ਨਹੀਂ ਚੱਜ ਨਾਲ। ਇੱਕ ਦਿਨ ਮੈਂ ਮੀਂਹ ਦੇ ਵਿੱਚ ਝਾੜੂ ਲਾਉਣ ਡੈ ਪਈ, ਮੈਂ ਕਿਹਾ ਚੱਲ ਮਾਂਜਾ ਮਾਰਨ ਵਾਲਾ, ਚੱਲ ਮਾਂਜਾ ਮਾਰ ਦਿੰਨੀ ਆ, ਚੱਲ ਸਾਫ਼ ਹੋ ਜਾਊਗਾ ਵਿਹੜਾ। ਉਹ ਮੁੜ ਕੇ ਆ ਕੇ ਤੇ ਮੇਰੇ ਦੁਆਲੇ ਹੋ ਗਈ ਤੇ ਜੀੜੀ ਆ। ਤੇ ਤੂੰ ਮੀਂਹ ਦੇ ਵਿੱਚ ਡਈ ਆ, ਤੈਨੂੰ ਕੌਣ ਕਹਿਣ ਦਿਆ ਕੰਮ ਕਰ।
ਤੇ ਤੇਰਾ ਵੀ ਦਿਮਾਗ ਖਰਾਬ, ਤੇਰਾ ਵੀ ਦਿਮਾਗ ਖਰਾਬ, ਤੂੰ ਕਮੀਜ਼ ਲੱਗੀ, ਜਿੱਦਾਂ ਤੈਨੂੰ ਕਹਿੰਦੀ ਹੁੰਦੀ ਉਦਾਂ ਕਰਿਆ ਕਰ। ਤੇਰਾ ਮੈਂ ਕੋਈ ਹੱਲ ਨਹੀਂ ਹੈ ਤੇਰਾ ਵੀ, ਸੱਚੀ ਆਖਾਂ ਕੀ ਮੈਂ ਤੈਨੂੰ, ਮੈਂ ਤੇ ਆਪ ਸ਼ਦੈਣ ਹੋਈ ਆ। ਤੂੰ ਤਾਂ ਗੱਲਾਂ ਹੀ ਆਪ ਹੀ ਪੁੱਠੀਆਂ ਕਰਨੀ ਆ। ਮੀਂਹ ਦੇ ਵਿੱਚ ਕੋਈ ਬਾਰੀ ਫੇਰਦਾ ਵੇਖਿਆ?
ਤੇ ਮੈਂ ਇੱਥੇ ਵੀ ਤੇ ਕਰਦੀ ਹੁੰਦੀ ਸੀ। ਐਵੇਂ ਉਹ
ਇੱਥੇ ਕਰਨੀ। ਮੇਰੀ ਗੱਲ ਸੁਣ, ਇੱਥੋਂ ਵਾਲੇ ਕੰਮ ਨਾ ਕਰਿਆ ਕਰ, ਜਿੱਦਾਂ ਤੈਨੂੰ ਕਹਿਣ ਉਦਾਂ ਕਰਿਆ ਕਰ।
ਮੇਰੇ ਕੋਲ ਨਹੀਂ ਕਿਸੇ ਦਾ ਜਿੱਦਾਂ ਕੋਈ ਕਹੇ ਕੰਮ ਕੀਤਾ ਜਾਂਦਾ, ਮੈਂ ਤੇ ਆਪਣਾ ਕਰਨਾ ਆਪਣੀ ਮਰਜ਼ੀ ਨਾਲ, ਮੈਂ ਇੱਥੇ ਆਪਣੀ ਮਰਜ਼ੀ ਨਾਲ ਕਰਦੀ ਰਹੀ ਤੇ ਮੈਂ ਉਹਨਾਂ ਦੀਆਂ ਮੰਨਾਂ।
ਬਸ ਠੀਕ ਆ, ਇਦਾਂ ਹੀ ਕਰੀ ਚੰਗਾ। ਐਡਾ ਸੋਹਣਾ ਪਰਿਵਾਰ ਵਾ ਤੇ ਤੂੰ ਆਪਣੀਆਂ ਮਰਜ਼ੀਆਂ ਕਰੀ। ਇਹੋ ਜਿਹਾ ਪਰਿਵਾਰ ਕਿਤੇ ਲੱਭਣ ਡਿਆ ਵਾ? ਤੈਨੂੰ ਭਾਲੀ ਨਹੀਂ ਪਚਦੀ।
ਪਰਿਵਾਰ ਤਾਂ ਹੋਵੇ ਨਾ, ਪਰਿਵਾਰ ਜਾਣ ਕੇ ਮੇਰੇ ਨਾਲ ਇਦਾਂ ਕਰਦਾ ਜਦੋਂ ਮੈਂ ਕੰਮ ਕਰਦੀ ਆ ਸਾਰਾ, ਹੈਂ। ਸਵੇਰੇ ਸੁੱਤੇ ਉੱਠ ਕੇ ਮੈਂ ਕੰਮ ਕਰ ਲੈਨੀ ਆ, ਤਾਂ ਵੀ ਮੈਨੂੰ ਕਹਿੰਦੇ ਆ ਜੇ ਬਈ ਅੱਜ ਤੇ ਅੱਜ ਹੁਣ ਮੈਂ ਡਈ ਸੀ ਸਬਜ਼ੀ ਕੱਟਣ ਦੀ ਸੀ, ਤੇ ਤਾਂ ਵੀ ਮੇਰੇ ਦੁਆਲੇ ਹੋ ਗਈਆਂ। ਅਖੇ ਤੂੰ ਸਬਜ਼ੀ ਨਹੀਂ ਚੱਜ ਨਾਲ ਕੱਟਣ ਦੀ, ਤੂੰ ਆਲੂ ਵੱਢ ਵੱਢ ਸੁੱਟ ਤੇ। ਦੱਸ ਹੁਣ ਤੂੰ ਛਿਲਕੇ ਤੇ ਲਾਹੁਣੇ, ਛਿਲਕੇ ਨਾਲ ਖਾਣੇ ਆ ਨਾ।
ਤੂੰ ਇੱਥੇ ਵੀ ਇਦਾਂ ਹੀ ਕਰਦੀ ਰਹੀ ਆ, ਅੱਧੇ ਅੱਧੇ ਆਲੂ ਤੇ ਵੱਢ ਕੇ ਸੁੱਟ ਦਿੰਦੀ ਰਹੀ ਆ। ਤੇ ਮੇਰੀ ਗੱਲ ਸੁਣ ਪੁੱਤ, ਸਹਿਜੇ ਨਾਲ ਕੰਮ ਕਰੀਦਾ ਹੁੰਦਾ, ਸਿੱਕਰ ਲਾਈ ਦੇ ਹੋਈ ਦੇ, ਆਲੂ ਨਹੀਂ ਵੱਢ ਵੱਢ ਸੁੱਟੀ ਦੇ ਹੋਈ ਦੇ। ਧਿਆਨ ਨਾਲ ਕੰਮ ਕਰਿਆ ਕਰ।
ਉਹਨਾਂ ਵੱਲ ਦੀ ਗੱਲ ਕਰੀ ਜਾਣ ਡਈ ਆ, ਦੱਸ ਮੇਰੇ ਵੱਲ ਦੀ ਨਾ ਗੱਲ ਕਰੀ ਚੰਗਾ, ਮੈਂ ਕਿਹਾ ਫੋਨ
ਤੇਰੇ ਵੱਲ ਦੀ ਮੈਂ ਕੀ ਕਰਨੀ ਆ? ਤੂੰ ਗੱਲ ਹੀ ਕੰਮ ਹੀ ਪੁੱਠੇ ਕਰਨੀ ਆ ਤੇ ਮੈਂ ਕਰਾਂਗੀ।
ਮੰਮੀ, ਮੈਂ ਫਿਰ ਅੱਜ ਕਹਿ ਤਾ ਸੀ ਉਹਨਾਂ ਨੂੰ, ਮੈਂ ਕਿਹਾ ਮੇਰੇ ਕੋਲ ਘਰ ਦਾ ਨਹੀਂ ਕੰਮ ਕੁਮ ਹੁੰਦਾ ਹੁੰਦਾ, ਮੈਂ ਜੇ ਕਰਨਾ ਵਾ ਤੇ ਹਵੇਲੀ ਦਾ ਕੰਮ ਮੈਂ ਕਰ ਦੂੰਗੀ।
ਫਿੜੇ ਮੂੰਹ ਤੇਰੇ ਜੰਮਣ ਦਾ ਹੀ, ਫਿੜੇ ਮੂੰਹ। ਕੀ ਮੈਂ ਕਰਾਂ ਤੇਰਾ? ਹੈਂ, ਇਦਾਂ ਕਰੀਦਾ ਹੋਈਦਾ? ਬਾਹਰ ਦਾ ਤੂੰ ਕਰਨਾ ਵਾ, ਤੂੰ ਚੌਂਕੇ ਦਾ ਕਰਨਾ ਵਾ, ਤੂੰ ਚੌਂਕੇ ਦਾ ਕੰਮ ਕਰਨਾ, ਤੂੰ ਬਾਹਰ ਦਾ ਕੋਈ ਡੰਗਰਾਂ ਦਾ ਕਰਨਾ ਵਾ? ਜਦੋਂ ਨਵਾਂ ਨਵਾਂ ਬੰਦਾ ਵਿਆਹ ਹੋਏ ਨਾ ਤੇ ਬਾਹਰ ਦਾ ਕੰਮ ਨਹੀਂ ਕਰੀਦਾ ਹੋਈਦਾ। ਜਿਹੜੀਆਂ ਨੂੰਹਾਂ ਧੀਆਂ ਅੰਦਰ ਦਾ ਹੀ ਕੰਮ ਕਰਦੀਆਂ ਨੇ, ਤੂੰ ਇੱਥੋਂ ਦਾ ਕੰਮ ਲੱਭਣੀ ਆ।
ਵਿਆਹੀ ਨੂੰ ਦੱਸ ਮੈਨੂੰ ਕੀ ਹੋ ਗਿਆ, ਹੈਗੀ ਤੇ ਮੈਂ ਉਹੀ ਆ ਨਾ।
ਪਰ ਮੇਰੀ ਗੱਲ ਸੁਣ, ਜੋ ਪੇਕਿਆਂ ਘਰ ਆ, ਜੋ ਸਹੁਰਿਆਂ ਘਰ ਵੱਖਰੀ ਗੱਲ ਹੁੰਦੀ ਆ। ਪੇਕਿਆਂ ਘਰ ਆਪਣੇ ਪਰਵਾਹ ਨਹੀਂ ਕਰੀਦੀ ਹੋਈਦੀ। ਤੇ ਤੂੰ ਉੱਥੇ ਵੀ ਇਹੋ ਕੰਮ ਕਰਨਾ ਵਾ? ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵੀ ਜਿੱਦਾਂ ਉਹ ਕਹਿੰਦੇ ਉਦਾਂ ਕਰਨਾ ਵਾ। ਤੂੰ ਫੇਰ ਨਹੀਂ ਹਟਦੀ।
ਬਾਬਾ ਚੰਗਾ ਆ।
ਮੰਨ ਲਿਆ ਕਰ ਤੂੰ ਵੀ।
ਤੇ ਚੱਲ ਗੱਲਬਾਤ ਦੱਸਦੀ ਆ ਕੋਈ ਤੇ ਗਾੜੀ।
ਗੱਲਬਾਤ ਤੂੰ ਚੱਜ ਦੀ ਦੱਸੇ ਤੇ ਤਾਂ ਹੀ ਆ।
ਆਹ, ਚੱਲ ਠੀਕ ਆ ਫਿਰ।
ਠੀਕ ਵਾ ਇੱਥੇ, ਕਿੱਡੀ ਔਖੀ ਹੋਈ। ਮੇਰੀ ਗੱਲ ਸੁਣ, ਚੱਜ ਨਾਲ ਰਹੀਦਾ ਕਰ। ਆਹੋ, ਮੈਨੂੰ ਕੋਈ ਲਾਂਭਾ ਨਾ ਤੇਰਾ ਆਵੇ।
ਐਵੇਂ ਛੇਤੀ ਛੇਤੀ ਵਿਆਹ ਕਰਦਾ ਨਾ ਤੇ ਹੋਰ, ਮੈਂ ਹਾਲੇ ਵਿਆਹ ਕਿੱਥੇ ਕਰਾਉਣਾ, ਜਾਣ ਕੇ ਮੈਨੂੰ ਫਾਹੇ ਲਾਤਾ, ਮੈਨੂੰ ਨਹੀਂ ਪਤਾ, ਮੈਨੂੰ ਲੈ ਕੇ ਜਾ ਇੱਥੋਂ।
ਬਸ ਠੀਕ ਆ ਤੇਰਾ ਕੰਮ। ਆਹੋ, ਤੂੰ ਗੱਲਾਂ ਹੀ ਪੁੱਠੀਆਂ ਕਰਦੀ ਰਹੀ। ਮੈਂ ਮਸਾਂ ਕਿਤੇ ਸਿਰੋਂ ਭਾਰ ਲਾਹਿਆ ਈ।
ਨਾ ਵੀ ਤੇ ਚਾਹੇ ਫਿਰ ਮੈਨੂੰ ਲੈ ਜਾ ਵੀ ਇੱਥੇ, ਮੈਨੂੰ ਨਹੀਂ ਪਤਾ ਵੀ ਆ, ਮੈਂ ਨਹੀਂ ਮਰਜ਼ੀਆਂ ਮੁਰਜ਼ੀਆਂ ਕਿਸੇ ਦੀਆਂ ਚੱਲਣ ਦੀਆਂ, ਮੈਂ ਆਪਣੀ ਮਰਜ਼ੀ ਕਰਨੀ, ਸਿੱਧੀ ਗੱਲ।
ਆਹੋ, ਇਦਾਂ ਹੀ ਕਰੀ। ਫਿਰ ਇੱਥੇ ਬਿਠਾ ਲੈਣੀ ਆ ਤੈਨੂੰ ਘਰ ਲਿਆ ਕੇ, ਲੋਕਾਂ ਦੀਆਂ ਗੱਲਾਂ ਸੁਣਨ ਨੂੰ।
ਇੱਕ ਤੇ ਲੋਕਾਂ ਦਾ ਬੜਾ ਡਰ ਰਹਿੰਦਾ, ਲੋਕੀ ਮੈਂ ਨਹੀਂ ਕਦੇ ਰੱਖੀ ਆ ਨਾ ਤਲਵਾਰ ਰੱਖੀ ਆ ਮੋਢੇ ਤੇ ਤੁਹਾਡੇ ਆ ਗਏ ਨਾ।
ਤੇ ਤੈਨੂੰ ਤੇ ਪਤਾ ਨਹੀਂ ਆ ਲੋਕੀ ਕਿੱਦਾਂ ਗੱਲਾਂ ਕਰਦੇ ਮੂੰਹ ਜੋਰ ਜੋਰ ਕੇ।
ਇੱਥੇ ਵੀ ਜੇ ਗੱਲ ਕਰਦੀ ਆ ਕੋਈ, ਲੋਕਾਂ ਨੇ ਕੀ ਕਹਿਣਾ, ਲੋਕਾਂ ਨੇ ਕੀ ਕਹਿਣਾ, ਲੋਕੀ ਦੱਸ ਲੋਕੀ ਦੇ ਕੇ ਜਾਂਦੇ ਆ।
ਮੇਰੀ ਗੱਲ ਸੁਣ ਲੈ, ਤੂੰ ਜਿੱਦਾਂ ਤੈਨੂੰ ਕਹਿੰਦੇ ਆ ਨਾ ਉਦਾਂ ਕਰਿਆ ਕਰ। ਜੇ ਤੂੰ ਹਵੇਲੀ ਪੈਰ ਪੈ ਤੇ ਮੈਂ ਤੈਨੂੰ ਮਾਰਨਾ ਹੀ ਆਣ ਕੇ। ਆਹੋ।
ਉਹ ਚੰਗਾ, ਠੀਕ ਵਾ।
ਆਹੋ, ਜਿੱਦਾਂ ਕਹਿੰਦੇ ਉਹ ਕੰਮ ਹੀ ਕਰਨਾ ਵਾ।
ਐਵੇਂ ਜਦੋਂ ਲੱਗੀ ਜਾਂਦੀ ਮੈਨੂੰ।
ਆਹੋ, ਤੇ ਆਲੂ ਉਲੂ ਛਿੱਲਣੀ ਚੱਜ ਨਾਲ ਛਿੱਲਿਆ ਕਰ, ਸਿੱਕਰ ਲਾਇਆ ਕਰ, ਆਲੂ ਨਾ ਵੜ ਵੜ ਸੁੱਟ ਦਿਆ ਕਰ, ਐ ਸੋਹਣੀ ਕਰਕੇ ਸਬਜ਼ੀ ਚੀਰਿਆ ਕਰ। ਤੂੰ ਇੱਥੋਂ ਵਾਲੇ ਕੰਮ ਹੀ ਲੱਭਣੀ ਆ।
ਚੰਗਾ।
ਚੱਲ ਠੀਕ ਆ, ਮੈਂ ਆਵਾਂਗੀ ਕਿਸੇ ਦਿਨ।
ਚੰਗਾ।
ਇਹਦੇ ਵੀ ਕੋਈ ਹੱਲ ਨਹੀਂ, ਮੈਂ ਕੀ ਕਰਾਂ? ਇੱਥੋਂ ਵਾਲੇ ਹੀ ਕੰਮ ਕਰਦੀ ਆ, ਕੀ ਕਹਿਣਗੇ ਸਹੁਰੇ? ਉਹ ਚੰਗੇ ਵਿਚਾਰੇ, ਕਦੀ ਉਹਨਾਂ ਦੱਸਿਆ ਨਹੀਂ ਮੈਨੂੰ, ਫਿਰ ਵੀ ਸੌ ਗੁਣ ਚੰਗੇ ਨੇ।